ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਫੈਸਲਾ, 600 ਯੂਨਿਟ ਫ੍ਰੀ ਬਿਜਲੀ ਸੰਬੰਧੀ ਵੱਡੀ ਖਬਰ, ਨਵਾਂ ਨੋਟਿਸ ਜਾਰੀ, ਨਵੇਂ ਨਿਯਮ ਲਾਗੂ, ਇਹਨਾਂ ਲੋਕਾਂ ਨੂੰ ਨਹੀਂ ਮਿਲੇਗੀ ਫ੍ਰੀ ਬਿਜਲੀ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਸਰਕਾਰ ਵੱਲੋਂ 600 ਯੂਨਿਟ ਬਿਜਲੀ ਫ੍ਰੀ ਕੀਤੀ ਹੋਈ ਹੈ, ਜਿਸ ਕਰਕੇ ਹੁਣ ਬਿਜਲੀ ਵਿਭਾਗ ਵੱਲੋਂ ਨਵੇਂ ਨੋਟਿਸ ਜਾਰੀ ਕੀਤੇ ਜਾ ਰਹੇ ਆ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਹਰ ਘਰ ਦਾ ਬਿਜਲੀ ਦਾ ਲੋਡ ਪਹਿਲਾਂ ਨਾਲੋਂ ਡਬਲ ਹੋ ਜਾਂਦਾ ਗਾ, 3 ਗੁਣਾ ਵੱਧ ਜਾਂਦਾ ਗਾ, ਜਿਸ ਕਰਕੇ ਸਭ ਤੋਂ ਵੱਡਾ ਲਾਸ PSPCL ਨੂੰ ਹੁੰਦਾ ਗਾ। ਜਿਸ ਕਰਕੇ ਇਹ ਨਵੇਂ ਨਿਯਮ ਲਾਗੂ ਕੀਤੇ ਗਿਆ ਕਿ ਹੁਣ ਤੁਸੀਂ ਜੋ ਆਪਣੇ ਘਰ ਦੇ ਬਿਜਲੀ ਮੀਟਰ ਹੈ ਉਹਨਾਂ ਦਾ ਲੋਡ ਦੇ ਵਿੱਚ ਵਾਧਾ ਕਰੋਗੇ ਤਾਂ ਹੀ ਤੁਸੀਂ 600 ਯੂਨਿਟ ਫ੍ਰੀ ਬਿਜਲੀ ਦਾ ਲਾਭ ਲੈ ਸਕਦੇ ਹੋ। ਅਗਰ ਤੁਹਾਡੇ ਘਰ ਦੇ ਬਿਜਲੀ ਮੀਟਰ ਦਾ ਲੋਡ 1 ਕਿਲੋਵਾਟ ਹੈ ਅਤੇ ਤੁਸੀਂ ਉਸ ਦੇ ਉੱਪਰ AC ਚਲਾ ਰਹੇ ਹੋ, ਕੂਲਰ ਫਰਿੱਜਾਂ ਚਲਾ ਰਹੇ ਹੋ ਅਤੇ ਲੋਡ ਟੋਟਲ 2 ਕਿਲੋ ਜਾਂ 3 ਕਿਲੋਵਾਟ ਤੱਕ ਜਾ ਰਿਹਾ ਹੈਗਾ, ਤਾਂ ਤੁਸੀਂ 600 ਯੂਨਿਟ ਬਿਜਲੀ ਦਾ ਲਾਭ ਨਹੀਂ ਲੈ ਸਕਦੇਗੇ। ਜਿਸ ਕਰਕੇ ਹੁਣ ਸਭ ਨੂੰ ਆਪਣੇ ਬਿਜਲੀ ਮੀਟਰਾਂ ਦੇ ਲੋਡ ਦੇ ਵਿੱਚ ਵਾਧਾ ਕਰਨਾ ਪਵੇਗਾ। ਇਸ ਤੋਂ ਇਲਾਵਾ ਹੋਰ ਨਵੀਆਂ ਸ਼ਰਤਾਂ ਜੋ ਰੱਖੀਆਂ ਗਈਆਂ ਨੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਉਸ ਦੇ ਲਈ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਨੋਟੀਫਿਕੇਸ਼ਨ ਤੇ ਲੈ ਕੇ ਆ ਚੁੱਕੇ ਹਾਂ, ਜੋ ਕਿ PSPCL ਵੱਲੋਂ ਨਵਾਂ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ ਗੈਰ ਰਿਹਾਇਸ਼ੀ, ਵਪਾਰਿਕ ਅਤੇ ਘਰੇਲੂ ਸ਼੍ਰੇਣੀ ਦੇ ਖਪਤਕਾਰਾਂ ਲਈ ਸਵੈ ਇੱਛਕ ਪ੍ਰਗਟ ਸਕੀਮ ਦੀ ਮਿਆਦ ਵਿੱਚ ਵਾਧਾ ਕਰਨ ਸੰਬੰਧੀ। ਦੋਸਤੋ, ਇਹ ਸਕੀਮ ਜਿਸ ਦੇ ਵਿੱਚ ਅਗਰ ਤੁਸੀਂ ਆਪਣੇ ਘਰ ਦੇ ਬਿਜਲੀ ਮੀਟਰ ਦਾ ਲੋਡ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹੋ ਤਾਂ PSPCL ਵੱਲੋਂ VDS ਯਾਨੀ ਕਿ ਸਵੈ ਇੱਛਤ ਪ੍ਰਗਟ ਸਕੀਮ ਸ਼ੁਰੂ ਕੀਤੀ ਗਈ ਹੈ। ਇਸ ਦਾ ਮਤਲਬ ਇਹ ਹੈ ਕਿ ਜੋ ਆਪਾਂ ਅਗਰ ਮੀਟਰ ਦਾ ਲੋਡ 1 ਕਿਲੋਵਾਟ ਤੱਕ ਵਧਾਉਂਦੇ ਆ ਤਾਂ ਆਪਾਂ ਨੂੰ ਪਹਿਲਾਂ ਲਗਭਗ 1000 ਰੁਪਏ ਤੱਕ ਖਰਚਾ ਆਉਂਦਾ ਸੀ, ਜਿਸ ਨੂੰ ਹੁਣ ਅੱਧਾ ਕਰਕੇ ਆਪਾਂ ਨੂੰ ਦਿੱਤਾ ਜਾ ਰਿਹਾ ਹੈਗਾ, ਤਾਂ ਜੋ ਉਹ ਲੋਕ ਜਿਨ੍ਹਾਂ ਦੇ ਘਰ ਦੇ ਮੀਟਰ ਦਾ ਲੋਡ ਘੱਟ ਹੈ ਅਤੇ ਉਹਨਾਂ ਨੂੰ ਜ਼ਿਆਦਾ ਲੋਡ ਦੀ ਜ਼ਰੂਰਤ ਹੈ, ਤਾਂ ਉਹ 1 2 ਕਿਲੋਵਾਟ ਜਾਂ 4 ਕਿਲੋਵਾਟ ਤੱਕ ਲੋਡ ਵਧਾਉਂਦੇ ਆ ਤਾਂ ਉਹਨਾਂ ਨੂੰ 50% ਡਿਸਕਾਊਂਟ ਆਪਾਂ ਕਹਿ ਸਕਦੇ ਹਾਂ ਜਾਂ ਫਿਰ 50% ਛੂਟ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ, ਜਿਸ ਦਾ ਤੁਸੀਂ ਲਾਭ ਉਠਾ ਸਕਦੇ ਹੋ। ਕਿਉਂਕਿ ਇਹ ਕੰਮ ਹੁਣ ਸਭ ਦੇ ਲਈ ਜ਼ਰੂਰੀ ਕਰਤਾ, ਚਾਹੇ ਤੁਸੀਂ ਕਿਤੇ ਦੇ ਵੀ ਰਹਿਣ ਵਾਲੇ ਹੋ, ਪੂਰੇ ਪੰਜਾਬ ਵਿੱਚ ਤੁਹਾਡਾ ਮੀਟਰ ਲੱਗਿਆ ਤਾਂ ਉਸ ਦਾ ਲੋਡ ਤੁਹਾਨੂੰ ਵਧਾਉਣਾ ਹੀ ਪਵੇਗਾ। ਅਤੇ ਹੁਣ ਇਸ ਦੇ ਉੱਪਰ ਸਰਕਾਰ ਪੂਰੀ ਸਖਤਾਈ ਵੀ ਵਰਤ ਰਹੀ ਹੈ। ਅਗਰ ਤੁਸੀਂ ਮੀਟਰ ਦਾ ਲੋਡ ਨਹੀਂ ਵਧਾਉਂਦੇਗੇ ਤਾਂ ਤੁਹਾਨੂੰ ਇਸ ਦਾ ਵੀ ਜੁਰਮਾਨਾ ਭਰਨਾ ਪੈ ਸਕਦਾ ਗਾ।
ਅਤੇ ਇਸ ਦੇ ਨਾਲ PSPCL ਵੱਲੋਂ ਪਿੰਡਾਂ ਦੇ ਵਿੱਚ ਛਾਪੇਮਾਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪਹਿਲੀ ਵਾਰ ਅਗਰ ਕੋਈ ਪਰਸਨ ਮੀਟਰ ਦੇ ਲੋਡ ਦੇ ਵਿੱਚ ਫੜਿਆ ਜਾਂਦਾ ਹੈ ਤਾਂ ਉਸ ਨੂੰ ਇੱਕ ਚੇਤਾਵਨੀ ਦੇ ਕੇ ਛੱਡਿਆ ਜਾਂਦਾ ਹੈ ਕਿ ਤੁਸੀਂ ਇੰਨੇ ਦਿਨਾਂ ਦੇ ਵਿੱਚ ਆਪਣੇ ਮੀਟਰ ਦਾ ਲੋਡ ਵਧਾਉਂਦੇ ਹੋ ਤਾਂ ਤੁਹਾਨੂੰ ਕੋਈ ਜੁਰਮਾਨਾ ਨਹੀਂ ਲੱਗੇਗਾ, ਅਗਰ ਤੁਸੀਂ ਨਹੀਂ ਵਧਾਉਂਦੇਗੇ ਤਾਂ ਤੁਹਾਨੂੰ ਜੁਰਮਾਨਾ ਦੇਣਾ ਪਵੇਗਾ। ਇਸ ਤੋਂ ਇਲਾਵਾ ਜੋ ਸੈਕਿੰਡ ਅਪਡੇਟ ਉਹਨਾਂ ਦੇ ਲਈ ਆ ਜੋ ਲੋਕ ਕੁੰਡੀ ਕਨੈਕਸ਼ਨ ਲਗਾ ਕੇ ਘਰ ਦੇ ਵਿੱਚ AC, cooler, fridge ਚਲਾਉਂਦੇ ਆ, ਮੋਟਰਾਂ ਚਲਾਉਂਦੇ ਆ, ਤਾਂ ਉਹਨਾਂ ਦੇ ਲਈ ਸਰਕਾਰ ਨੇ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਕੋਈ ਵੀ ਪਰਸਨ ਅਜਿਹਾ ਫੜਿਆ ਜਾਂਦਾ ਹੈ ਤਾਂ ਉਸ 'ਤੇ 25,000 ਤੋਂ 1.5 ਲੱਖ ਰੁਪਏ ਤੱਕ ਦਾ ਜੁਰਮਾਨਾ ਸਰਕਾਰ ਦੇ ਵੱਲੋਂ ਪਾਇਆ ਜਾਵੇਗਾ। ਤਾਂ ਇਹ ਦੇਖ ਸਕਦੇ ਹੋ ਜੋ ਆਪਾਂ ਨੂੰ ਲੋਡ ਵਧਾਉਣ ਦੀ ਮਿਤੀ ਹੈ, ਪਹਿਲਾਂ 23/7/2024 ਸੀ, ਇਸ ਦੇ ਵਿੱਚ ਵਾਧਾ ਕਰਕੇ 22/7/2024 ਕਰ ਦਿੱਤੀ ਗਈ ਹੈ, ਜਿਸ ਤੋਂ ਪਹਿਲਾਂ ਪਹਿਲਾਂ ਤੁਸੀਂ ਲੋਡ ਵਧਾ ਸਕਦੇ ਹੋ, ਜਿਸ ਦਾ ਤੁਹਾਨੂੰ ਘੱਟ ਖਰਚ ਲੱਗੇਗਾ। ਲੇਕਿਨ ਇਸ ਟਾਈਮ ਤੋਂ ਬੀਤ ਜਾਣ ਤੋਂ ਬਾਅਦ ਤੁਹਾਨੂੰ ਡਬਲ ਚਾਰਜਸ ਦੇਣੇ ਪੈਣਗੇ। ਤਾਂ ਇਸ ਦੀ ਚਾਰਜਸ ਲਿਸਟ ਵੀ ਦੇਖ ਸਕਦੇ ਹੋ। ਘਰੇਲੂ ਖਪਤਕਾਰਾਂ ਲਈ 2 ਕਿਲੋਵਾਟ ਤੱਕ ਤੁਸੀਂ ਲੋਡ ਵਧਾਉਂਦੇ ਹੋ ਤਾਂ ਤੁਹਾਡਾ ਖਰਚਾ 225 ਰੁਪਏ ਆ। 2 ਕਿਲੋ ਤੋਂ 7 ਕਿਲੋ ਤੱਕ ਕਰਾਉਂਦੇ ਹੋ ਤਾਂ ਲਗਭਗ ਇਸ ਦਾ ਖਰਚਾ 500 ਰੁਪਏ ਆ ਅਤੇ 7 ਤੋਂ 50 ਕਿਲੋਵਾਟ ਤੱਕ ਕਰਾਉਂਦੇ ਹੋ ਤਾਂ ਤੁਹਾਡਾ 750 ਤੱਕ ਖਰਚਾ ਆਵੇਗਾ ਅਤੇ ਇਸ ਤੋਂ ਇਲਾਵਾ 50 ਤੋਂ 100 kV ਤੱਕ ਕਰਾਉਂਦੇ ਹੋ ਤਾਂ ਤੁਹਾਨੂੰ ਲਗਭਗ 1000 ਰੁਪਏ ਖਰਚਾ ਦੇਣਾ ਪਵੇਗਾ। ਤਾਂ ਇਹ ਜੋ ਰੇਟ ਨੇ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ। ਇਸ ਤੋਂ ਇਲਾਵਾ ਕੋਈ ਵੀ ਜ਼ਿਆਦਾ ਚਾਰਜਸ ਤੁਹਾਡੇ ਤੋਂ ਲੈਂਦਾ ਆ ਤਾਂ ਤੁਸੀਂ ਉਸ ਦੀ ਕੰਪਲੇਨ PSPCL ਦੇ ਮੁੱਖ ਅਧਿਕਾਰੀਆਂ ਨੂੰ ਕਰ ਸਕਦੇ ਹੋ। ਤੁਸੀਂ ਅਫੀਸ਼ੀਅਲ ਸਾਈਟ 'ਤੇ ਜਾ ਕੇ ਕੰਪਲੇਨ ਦਰਜ ਜ਼ਰੂਰ ਕਰਵਾਓ। ਔਰ ਇਸ ਤੋਂ ਇਲਾਵਾ ਅਗਰ ਤੁਹਾਡੇ ਘਰ ਦੇ ਵਿੱਚ ਮੀਟਰ ਲੱਗਿਆ, ਤੁਸੀਂ ਲੰਬੇ ਸਮੇਂ ਤੋਂ ਉਸਦਾ ਬਿੱਲ ਪੇ ਨਹੀਂ ਕੀਤਾ ਗਾ, ਤਾਂ ਤੁਹਾਡੇ ਲਈ ਸਖਤ ਚੇਤਾਵਨੀ ਸਰਕਾਰ ਵੱਲੋਂ ਹੈ ਕਿ ਇੱਕ ਤਾਂ ਤੁਹਾਨੂੰ 600 ਯੂਨਿਟ ਫ੍ਰੀ ਬਿਜਲੀ ਦਾ ਲਾਭ ਨਹੀਂ ਮਿਲੇਗਾ ਅਤੇ ਦੂਸਰਾ ਨੰਬਰ ਤੁਹਾਡਾ ਮੀਟਰ ਪੱਟਿਆ ਜਾ ਸਕਦਾ। ਉਸ ਤੋਂ ਬਾਅਦ ਤੁਹਾਡੇ ਕਿਸੇ ਵੀ ਫੈਮਿਲੀ ਮੈਂਬਰ ਦੇ ਨਾਮ 'ਤੇ ਮੀਟਰ ਨਹੀਂ ਲੱਗੇਗਾ। ਇਸ ਕਰਕੇ ਜੋ ਵੀ ਪਰਸਨ ਜਿਨ੍ਹਾਂ ਦਾ ਲੰਬੇ ਸਮੇਂ ਤੋਂ ਬਿੱਲ ਪੈਂਡਿੰਗ ਹੈ, ਉਹ ਆਪਣਾ ਥੋੜ੍ਹਾ ਥੋੜ੍ਹਾ ਬਿੱਲ ਜਮ੍ਹਾਂ ਕਰਾ ਕੇ ਉਸ ਨੂੰ ਜ਼ੀਰੋ ਕਰੋ, ਤਾਂ ਜੋ ਤੁਸੀਂ 600 ਯੂਨਿਟ ਹਰ ਮਹੀਨੇ ਦਾ ਜੋ 2 ਮਹੀਨਿਆਂ ਦੀ ਮਿਲਦੀ ਹੈ ਉਸ ਦਾ ਲਾਭ ਉਠਾ ਸਕੋ। ਤਾਂ ਇਹ ਸੀ ਅੱਜ ਦੀ ਖਾਸ ਅਪਡੇਟ। ਹੋਰ ਨਵੀਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।